ਨੌਵੇਂ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ਼੍ਰੀ ਰਕਾਬਗੰਜ ਸਾਹਿਬ ਨਵੀਂ ਦਿੱਲੀ ਦੇ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਵਿਖੇ ਹਰਨਵ ਸਿੰਘ ਕੁਕਰੇਜਾ ਦੀ ਦਸਤਾਰਬੰਦੀ ਕੀਤੀ ਗਈ, ਜਿਸ ਦੌਰਾਨ ਸਮੂਹ ਕੁਕਰੇਜਾ ਪਰਿਵਾਰ ਤੇ ਗੁਰਦੁਆਰਾ ਕਮੇਟੀ ਦੇ ਮੈਂਬਰ ਮੌਜੂਦ ਰਹੇ। ਇਸ ਮੌਕੇ ਰੋਜ਼ਾਨਾ Chardikla ਅਖਬਾਰ ਤੇ Chardikla ਗਰੁੱਪ ਦੇ ਚੇਅਰਮੈਨ ਪਦਮ ਸ਼੍ਰੀ ਸਰਦਾਰ jagjit singh dardi ਨੇ ਖਾਸ ਤੌਰ ਤੇ ਸ਼ਿਰਕਤ ਕੀਤੀ ਤੇ ਵਾਹਿਗੁਰੂ ਜੀ ਦਾ ਆਸ਼ੀਰਵਾਦ ਲਿਆ। ਉਹਨਾਂ ਕੁਕਰੇਜਾ ਪਰਿਵਾਰ ਨੂੰ ਵਧਾਈ ਦਿੱਤੀ ਤੇ ਬੱਚੇ ਦਾ ਹੌਸਲਾ ਵਧਾਇਆ।
ਗੁਰੂ ਤੇਗ ਬਹਾਦਰ ਸਾਹਿਬ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਗੁਰਦੁਆਰਾ ਰਕਾਬਗੰਜ ਸਾਹਿਬ ਅਤੇ ਗੁਰੂ ਮਹਾਰਾਜ ਦੇ ਬਖਸ਼ਿਸ਼ ਹੋਏ ਪਰਿਵਾਰ ਵਿੱਚੋਂ ਨਵਨੀਤ ਸਿੰਘ ਜੀ ਦੇ ਹੋਣਹਾਰ ਬੇਟੇ ਹਰਨਮ ਸਿੰਘ ਦੀ ਜਦੋਂ ਦਸਤਾਰਬੰਦੀ ਹੋ ਰਹੀ ਸੀ ਤਾਂ ਇਸ ਬੱਚੇ ਨੂੰ ਵੇਖ ਕੇ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਿਹਰ ਭਰਿਆ ਹੱਥ ਇਸ ਸੋਹਣੇ ਸਰੂਪ ਵਾਲੇ ਗੁਰੂ ਦੇ ਪਿਆਰੇ ਬੱਚੇ ਦੇ ਸਿਰ ਦੇ ਉੱਤੇ ਹੈ। ਦਸਤਾਰ ਬੰਨ੍ਹਣੀ, ਦਸਤਾਰਬੰਦੀ ਕਰਨੀ, ਇਹ ਸਾਡੀ ਇੱਕ ਜ਼ਿੰਦਗੀ ਦੀ ਬਹੁਤ ਵੱਡੀ ਸੰਸਕਾਰ ਵਾਲੀ ਕਿਰਿਆ ਹੈ ਕਿ ਅਸੀਂ ਬੱਚੇ ਦਾ ਜਨਮ ਸੰਸਕਾਰ ਕਰਨ ਤੋਂ ਬਾਅਦ ਕੇਸ ਕੁੰਦਨ ਦਾ ਸੰਸਕਾਰ ਅਤੇ ਫਿਰ ਦਸਤਾਰਬੰਦੀ ਦਾ ਸੰਸਕਾਰ ਕਰਦੇ ਹਾਂ। ਦਸਤਾਰ ਦੀ ਮਹਾਨਤਾ ਅੱਜ ਸਾਰੇ ਸੰਸਾਰ ਵਿੱਚ ਪ੍ਰਗਟ ਹੋ ਚੁੱਕੀ ਹੈ। ਜਿੰਨੀ ਸੋਹਣੀ ਦਸਤਾਰ ਸਿੱਖਾਂ ਦੇ ਬੱਚੇ ਬੰਨ੍ਹਦੇ ਹਨ, ਠੀਕ ਉਸੇ ਤਰ੍ਹਾਂ ਉਹ ਸੰਸਾਰ ਦੇ ਸਭ ਤੋਂ ਸੋਹਣੇ ਇਨਸਾਨ ਬਣ ਜਾਂਦੇ ਹਨ। ਇਤਨੀ ਪ੍ਰਭਾਵਸ਼ਾਲੀ ਸ਼ਖਸੀਅਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਦਿੱਤੀ ਹੈ ਕਿ ਲੱਖਾਂ ਕਰੋੜਾਂ ਵਿੱਚ ਖਲੋਤਾ ਹੋਇਆ ਇੱਕ ਸਿੱਖ ਵੀ ਸੰਸਾਰ ਦੇ ਵਿੱਚ ਆਪਣੇ ਨਿਵੇਕਲੇ ਰੂਪ ਨੂੰ ਪੇਸ਼ ਕਰਕੇ ਇੱਜ਼ਤ, ਮਾਣ, ਸਤਿਕਾਰ ਪ੍ਰਾਪਤ ਕਰਦਾ ਹੈ। ਔਰ ਸਭ ਤੋਂ ਪਿਆਰੀ ਗੱਲ ਗੁਰੂ ਮਹਾਰਾਜ ਨੇ ਬਾਣੀ ਵਿੱਚ ਹੀ ਅਸੀਸ ਵਜੋਂ ਕਹੀ ਹੈ ਕਿ ਖੂਬ ਤੇਰੀ ਪਗੜੀ ਮੀਠੇ ਤੇਰੇ ਬੋਲ, ਫੇਰ ਸਾਬਤ ਸੂਰਤ ਦਸਤਾਰ ਸਿਰਾ। ਇਹ ਕਮਾਲ ਦੀ ਟ੍ਰੈਡੀਸ਼ਨ ਖਾਲਸਾ ਪੰਥ ਦੀ ਹੈ ਕਿ ਦਸਤਾਰ ਬੰਨ੍ਹ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਬਤ ਸੂਰਤ ਸਰੂਪ ਨੂੰ ਦੁਨੀਆ ਦੇ ਲੋਕਾਂ ਸਾਹਮਣੇ ਪੇਸ਼ ਕਰਨਾ, ਇਹ ਕੇਵਲ ਅਤੇ ਕੇਵਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਿਰਸੇ ਵਿੱਚੋਂ ਗੁਰੂ ਕੇ ਸਿੱਖਾਂ ਨੂੰ ਮਿਲਿਆ ਹੈ। ਔਰ ਇਸ ਤੋਂ ਹੀ ਵੱਡੀ ਗੱਲ ਹੈ ਕਿ ਜਿਸ ਗੁਰੂ ਪਾਤਸ਼ਾਹ ਦੇ ਵਰਸਾਏ ਹੋਏ ਪਰਿਵਾਰ ਦਾ ਇਹ ਬੱਚਾ ਹੈ। ਇਹ ਬੱਚਾ ਜਿੱਥੇ ਸਤਿਗੁਰੂ ਜੀ ਦਾ ਪਿਆਰਾ ਸਿੱਖ ਹੈ, ਉੱਥੇ ਦਸਤਾਰ ਸਿਰ ਉੱਤੇ ਬੰਨ੍ਹ ਕੇ ਅੱਜ ਆਪਣੇ ਆਪ ਨੂੰ ਕਿੰਨਾ ਮਾਣ ਮੱਤਾ ਮਹਿਸੂਸ ਕਰ ਰਿਹਾ ਹੈ ਕਿ ਇਸ ਦੇ ਨਾਲ ਖੜ੍ਹੇ ਹੋ ਕੇ ਵੀ ਸਾਨੂੰ ਸਿੱਖੀ ਦੀ ਸੁਗੰਧੀ ਆ ਰਹੀ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਰਦਾਰਨੀ ਅਤੇ ਸਰਦਾਰ ਅਮਰਜੀਤ ਸਿੰਘ ਜੀ, ਜਿੱਥੇ ਇਹਨਾਂ ਨੇ ਆਪਣੀ ਕਰਨੀ ਅਤੇ ਘਾਲ ਕਮਾਈ ਦੇ ਨਾਲ ਆਪਣਾ ਉੱਚਾ ਸੁੱਚਾ ਆਦਰਸ਼ਕ ਜੀਵਨ ਸਾਨੂੰ ਦੇਖਣ ਨੂੰ ਦਿੱਤਾ, ਜਿਸ ਤੋਂ ਪ੍ਰੇਰਨਾ ਮਿਲਦੀ ਹੈ ਕਿ ਗੁਰੂ ਕੇ ਸਿੱਖਾਂ ਨੂੰ ਸਤਿਗੁਰੂ ਨੇ ਸੇਵਾ ਅਤੇ ਸਿਮਰਨ ਦੀ ਜੋ ਵਿਰਾਸਤ ਦਿੱਤੀ, ਉਹ ਇਸ ਪਰਿਵਾਰ ਦੇ ਨਿੱਤ ਕਰਮ ਵਿੱਚੋਂ ਡੁੱਲ ਡੁੱਲ ਕੇ ਮਿਲਦੀ ਹੈ। ਇਸੇ ਤਰ੍ਹਾਂ ਸਰਦਾਰ ਨਵਨੀਤ ਸਿੰਘ ਜੀ ਦਾ ਪਰਿਵਾਰ ਅਤੇ ਦੋਨੋਂ ਪਰਿਵਾਰਾਂ ਦਾ ਮਿਲਾਪ ਅਤੇ ਇਹਨਾਂ ਦੀ ਆਪਸ ਵਿੱਚ ਜੋ ਅਦੁੱਤੀ ਸਾਂਝ ਹੈ, ਉਹ ਵੀ ਸਾਡੇ ਸਾਰਿਆਂ ਲਈ ਪ੍ਰੇਰਨਾ ਸਰੋਤ ਹੈ।